ਗ੍ਰੇਸੀ, ਮੇਰੇ ਨਾਲ ਨਹੀਂ ਜਾਣਾ? ਦੇਖੋ, ਇਹਦੇ ਮੈਂ ਨਾ ਰੱਸੀ ਪਾਈ ਸੀਗੀ ਸੁਬਹ ਸੁਬਹ। ਮੈਂ ਕਿਹਾ ਨਾ ਮੈਂ ਲੈ ਕੇ ਜਾਊਂਗੀ ਤੈਨੂੰ, ਕਹਿੰਦੀ ਨਹੀਂ, ਮੈਂ ਡੈਡੀ ਨਾਲ ਜਾਊਂਗੀ, ਤੇ ਉੱਥੇ ਬਹਿ ਗਈ। ਮੈਂ ਲੈ ਕੇ ਜਾਵਾਂ ਤੈਨੂੰ? ਲੈ ਕੇ ਜਾਵਾਂ? ਹੈਂ? ਹੈਂ? ਆਹ ਦੇਖੋ, ਮੈਂ ਖਿੱਚਦੀ ਹਾਂ ਨਾ, ਜਮਾਂ ਨਹੀਂ ਹੁੰਦੀ। ਚੱਲ, ਨਵੀ ਦੀ ਵਰਦੀ ਪ੍ਰੈਸ ਕਰੀ ਜਾਂਦੇ ਨਵੀ ਡੈਡੀ। ਤੇ ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਸਾਡੇ ਪੀਲੇ ਚੌਲ ਬਣੀ ਜਾਂਦੇ ਆ ਆਲੂ ਵਾਲੇ। ਨਵੀ ਨੇ ਸਕੂਲ ਜਾਣਾ ਗਾ। ਤੇ ਸੁਬਹ ਸੁਬਹ ਗ੍ਰੇਸੀ ਸੈਰ ਕਰਨ ਆਉਂਦੀ ਇੱਥੇ। ਐਂ ਗੇੜੇ ਕਢਾ ਕੇ ਲੈ ਜਾਂਦੇ ਅਸੀਂ। ਆਹ ਨਾ ਇੰਨਾ ਭੱਖੜ ਹੈਗਾ।
ਜਗਦੀਸ਼ਵਰੈ ਪਰਮੇਸ਼ਵਰੈ, ਸਰਬ ਕਾਰਣੈ ਸਰਬ ਅਵਾਰਣੈ, ਤਿਸ ਕੀ ਕਰਣੈ ਜਗ ਕੀ ਕਰਣੈ, ਮਨ ਮਾਨੈ ਜਗ ਜਾਣੈ। ਸਰਬੰਤਰੈ ਸਰਬੰਤਰੈ, ਸਰਬ ਪਾਸੈ ਸਰਬ ਨਾਸ਼ੈ। ਕਰਣਾ ਕਰੈ ਵਿਸ਼ੰਬਰੈ, ਸਰਬੇਸ਼ਵਰੈ ਜਗਦੀਸ਼ਵਰੈ। ਬ੍ਰਹਮੰਡ ਸੋਆ ਖਲ ਖੰਡ ਸੋਆ, ਧਰਤੀ ਪਰੈ ਕਰਣਾ ਕਰੈ। ਕਰਮੰ ਧਰਮੰ ਗੰਜਿਆ ਲੋਕੇ, ਭਗਵੰਤ ਪ੍ਰਵਾਸੀ ਸੰਗ ਮਨਾਸੀ ਪ੍ਰਮਾਨੋ ਸਮਰਥ ਪ੍ਰਮਾਸੀ ਅਗੰਜ।
ਅਸੀਂ ਚੱਲੇ ਹਾਂ ਘਰ ਨੂੰ। ਉਧਰ ਨਾ ਪਿੱਛੇ ਕਤੂਰਾ ਹੈਗਾ ਤੇ ਤਾਂ ਇਹ ਐਂ ਕਰਦੀ ਹੈ। ਹਾਂਜੀ, ਗ੍ਰੇਸੀ ਨੂੰ ਨਵ੍ਹਾਤਾ ਸੀ ਸੁਬਹ ਸੁਬਹ ਗੇੜਾ ਕਢਾ ਕੇ, ਹੈ ਨਾ ਗ੍ਰੇਸੀ? ਨਹਾ ਲਿਆ ਤੂੰ? ਨਹਾ ਲਈਏ, ਇਹਦਾ ਨਾ ਪਿੰਡਾ ਗਿੱਲਾ ਗਾ ਹਜੇ। ਤੇ ਇੱਧਰੋਂ ਮੈਂ ਬਾਹਰੋਂ ਵੀ ਸਾਫ਼ ਕਰੀ, ਬੋਕਰ ਮਾਰ ਕੇ ਤੇ ਧੋਤਾ। ਤੇ ਇੱਧਰ ਗਗਨ ਨੇ ਪੋਚਾ ਲਾਇਆ ਗਾ, ਅੰਦਰੋਂ ਬਾਅਦ ਚ ਲਾ ਲੂਗੀ। ਹੁਣ ਮੈਂ ਕਰੂੰਗੀ ਨਵੀ ਦੀਆਂ ਗੁੱਤਾਂ। ਨਵੀ ਦੀਆਂ ਗੁੱਤਾਂ ਕਰਨੀਆਂ। ਹੈਲੋ ਨਵੀ, ਜਸ਼ਨ ਪਤਾ ਕੀ ਕਹਿੰਦਾ, ਵੀਡੀਓ ਦੇਖੀ ਜਸ਼ਨ ਨੇ, ਜਸ਼ਨ ਕਹਿੰਦਾ ਬਾਹਲਾ ਸੋਹਣਾ ਕਰਦੀ ਹੈਗੀ ਐ ਹੌਲਾ ਜਿਹਾ ਬੋਲ ਕੇ। ਮੈਂ ਕਿਹਾ ਉਹ ਐਂ ਬੋਲਦੀ ਸਾਰੀਆਂ ਵੀਡੀਓ 'ਚ ਹੌਲੀ ਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਐਂ ਬੋਲਦੀ। ਤੇ ਚਲੋ ਜੀ, ਇਹਦੀਆਂ ਕਰਦੀ ਗੁੱਤਾਂ, ਫੇਰ ਹੋਊਂਗੀ ਮੈਂ ਤਿਆਰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਰੋਟੀ ਖਾ ਕੇ ਮੈਂ ਤਿਆਰ ਹੋ ਗਈ ਸੀਗੀ ਤੇ ਹੁਣ ਮੈਂ ਚੱਲੀ ਆ ਆਂਗਣਵਾੜੀ 'ਚ, ਫਿਰ ਆ ਕੇ ਮਿਲੂੰਗੀ। ਤੇ ਗਗਨ ਦੇ ਜਿਹੜੇ ਰਹਿੰਦੇ ਕੰਮ ਆਗੇ, ਝਾੜੂ ਪੋਚਾ ਰਹਿ ਗਿਆ ਤੇ ਉਹ ਲਾ ਲੂਗੀ ਹੁਣ। ਹਾਂਜੀ, ਆ ਗਈ ਸੀਗੀ ਮੈਂ ਘਰੇ ਆਂਗਣਵਾੜੀ ਤੋਂ ਤੇ ਗਗਨ ਨੇ ਸਾਰੇ ਕੰਮ ਕਰ ਲਏ ਆਪਦੇ, ਜਿਹੜੇ ਝਾੜੂ ਪੋਚਾ ਤੇ ਸਾਫ ਸਫਾਈ। ਦਿਖਾਉਣੀ ਹੈਗੀ, ਦੇਖੋ। ਆ ਤਾਂ ਮੈਂ ਕੱਲ੍ਹ ਬਦਲਤੀ ਸੀਗੀ ਚਾਦਰ, ਪਰਸੋਂ ਸੱਚ, ਤੇ ਬਾਕੀ ਕੰਮ ਉਹਨੇ ਸਾਰੇ ਨਿਬੇੜ ਲਏ। ਇੱਧਰੋਂ ਵੀ ਤੇ ਇੱਧਰ ਵੀ ਸਾਰੀ ਸਾਫ ਸਫਾਈ ਕਰ ਲਈ ਉਹਨੇ। ਆ ਮੈਂ ਤੜਕੇ ਇਕੱਠੇ ਕਰ ਗਈ ਸੀਗੀ ਕੰਬਲ, ਨਾਲੇ ਚਾਦਰ ਠੀਕ ਕਰ ਗਈ ਸੀਗੀ ਤੇ ਬਾਕੀ ਸਾਰਾ ਉਹਨੇ ਕੀਤਾ ਗਾ। ਹਾਂਜੀ, ਅੱਜ ਆਪਾਂ ਬਣਾਉਂਦੇ ਹੈਗੇ ਪੇਸਟ ਇੱਕ, ਜਿਹਦੇ ਵਾਸਤੇ ਆਪਾਂ ਨੇ ਮੇਥੀ ਦਾਣਾ ਜਿਹੜਾ ਉਹ ਕਰ ਲਿਆ, ਗ੍ਰਾਈਂਡ ਕਰ ਲਿਆ। ਤੇ ਇੱਧਰ ਆਪਾਂ ਨੇ ਜਿਹੜੀ ਕਲੌਂਜੀ ਹੁੰਦੀ ਆ ਉਹ ਵੀ ਗ੍ਰਾਈਂਡ ਕਰ ਲਈ। ਇਹਦੇ ਵਿੱਚ ਹੀ ਮੈਂ ਔਲੇ ਪਾ ਲਏ ਸੀਗੇ ਤੇ ਕਲੌਂਜੀ ਮੇਰੇ ਕੋਲ ਥੋੜ੍ਹੀ ਸੀਗੀ। ਤੇ ਜਿਹਦੇ ਵਿੱਚ ਆਪਾਂ ਇਹ ਸਾਰਾ ਸਮਾਨ ਪਾਉਣਾ, ਉਹ ਜਾਂ ਬਰਤਨ ਲੋਹੇ ਦਾ ਹੋਣਾ ਚਾਹੀਦਾ ਤੇ ਜਾਂ ਸਰਬ ਲੋਹ ਦਾ, ਜਿਵੇਂ ਕਿ ਇਹ ਸਰਬ ਲੋਹ ਦਾ ਹੈਗਾ ਬਰਤਨ। ਤੇ ਇਹ ਤਾਂ ਮੈਂ ਦਿਨੇ ਬਣਾ ਕੇ ਵੀਡੀਓ ਹੈ ਨਾ ਉਹ ਕਰ ਰਹੀ ਹਾਂ, ਤੁਹਾਨੂੰ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਤੇ ਇਹ ਆਪਾਂ ਜਿਹੜਾ ਸਾਰਾ ਸਮਾਨ ਹੈਗਾ, ਇਹ ਆਪਾਂ ਰਾਤ ਨੂੰ ਭਿਉਣਾ ਗਾ। ਤੇ ਤੁਹਾਨੂੰ ਮੈਂ ਦੱਸਦੀ ਹੈਗੀ, 2 ਚਮਚੇ ਆਪਾਂ ਮੇਥੀ ਦਾਣੇ ਦੇ ਲੈਣੇ ਹੈਗੇ। ਹਾਂਜੀ, 1.5 ਕੁ ਚਮਚਾ ਆਪਾਂ ਪਾਵਾਂਗੇ ਕਲੌਂਜੀ ਤੇ ਆਂਵਲੇ ਦਾ ਪਾਊਡਰ। ਤੇ 2 ਚਮਚੇ ਪਾਵਾਂਗੇ ਆਪਾਂ ਦਹੀਂ ਦੇ। ਤੁਸੀਂ ਦਹੀਂ 'ਚ ਰਾਤ ਨੂੰ ਭਿਉਂ ਕੇ ਰੱਖ ਦਿਓ ਇਹਨੂੰ ਤੇ ਸੁਬਾਹ ਉੱਠ ਕੇ ਇਹਦੇ ਵਿੱਚ ਦੋ ਕੁ ਬੂੰਦਾਂ ਨਾਰੀਅਲ ਦਾ ਤੇਲ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਓ, ਇਹਨੂੰ ਮਿਕਸ ਕਰ ਲਿਓ ਇਸ ਤਰ੍ਹਾਂ ਤੇ ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾ ਲਿਓ, ਕਿਉਂਕਿ ਦਹੀਂ ਥੋੜ੍ਹੀ ਗਾੜ੍ਹੀ ਸੀਗੀ। ਉਸ ਤੋਂ ਬਾਅਦ ਆਪਣੇ ਸਿਰ 'ਤੇ ਲਾ ਲਿਓ। ਬਾਹਲਾ ਬਾਹਲਾ ਨਹੀਂ ਪਾਉਣਾ ਪਾਣੀ, ਹਲਕਾ ਜਿਹਾ ਹੀ ਪਾਉਣਾ। ਤੇ ਦੋ ਕੁ ਬੂੰਦਾਂ ਪਾਵਾਂਗੇ ਆਪਾਂ ਇਹਦੇ ਵਿੱਚ ਨਾਰੀਅਲ ਦੇ ਤੇਲ ਦੀਆਂ। ਸਰ੍ਹੋਂ ਦਾ ਵੀ ਪਾ ਸਕਦੇ ਹੋ ਤੁਸੀਂ ਤੇ ਆਮਲੇ ਦਾ ਵੀ ਪਾ ਸਕਦੇ ਹੋਗੇ ਤੇਲ, ਜਿਹੜਾ ਮਰਜ਼ੀ, ਜਿਹੜਾ ਤੁਸੀਂ ਲਾਉਂਦੇ ਹੋ ਉਹ ਪਾ ਸਕਦੇ ਹੋਗੇ। ਹਾਂਜੀ, ਇਹ ਵਾਲਾ ਹੈਗਾ ਗਾ ਬਦਾਮਾਂ ਦਾ ਤੇਲ ਤੇ ਇਹ ਵੀ ਪਾ ਸਕਦੇ ਹੋਗੇ ਤੇ ਓਲੀਵ ਆਇਲ ਵੀ ਪਾ ਸਕਦੇ ਹੋਗੇ। ਆਹ ਦੇਖੋ, ਤੇ ਆਹ ਵਾਲਾ ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋਗੇ। ਸਾਰੀਆਂ ਚੀਜ਼ਾਂ ਮੈਂ ਇਹ ਵਰਤਦੀ ਹਾਂ, ਤਾਂ ਕਰਕੇ ਮੇਰੇ ਵਾਲ ਆ ਜਿਹੜੇ ਵਧੀਆ ਪਏ ਹੈਗੇ ਤੇ ਨਵੀ ਦੇ ਵੀ ਵਧੀਆ ਪਏ ਹੈਗੇ। ਤੇ ਬਹੁਤ ਵਧੀਆ ਚੀਜ਼ਾਂ ਇਹ ਆਪਾਂ ਜਿਹੜੀਆਂ ਘਰੇ ਲਾਉਂਦੇ ਹੈਗੇ। ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾ ਦੂੰਗੀ, ਨਾਰੀਅਲ ਦਾ ਤੇਲ ਵੀ ਪਾ ਦੂੰਗੀ। ਲਓ ਜੀ, ਦੋ ਕੁ ਬੂੰਦਾਂ ਹੀ ਵਾਧੂ ਆ ਬਸ। ਇਹਨੂੰ ਮੈਂ ਹਲਕਾ ਜਿਹਾ ਪਾਵਾਂਗੇ ਇਹਦੇ 'ਚ ਪਾਣੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਹਨੂੰ ਮੈਂ ਥੋੜ੍ਹਾ ਚਿਰ ਭਿਉਂ ਕੇ ਰੱਖ ਦੂੰਗੀ ਢੱਕ ਕੇ ਇਹਦੇ 'ਚ। ਇਸ ਤਰ੍ਹਾਂ ਇਹ ਪੇਸਟ ਬਣ ਜੂਗਾ। ਪਤਲਾ ਨਹੀਂ ਤੁਸੀਂ ਰੱਖਣਾ ਬਾਹਲਾ, ਫਿਰ ਵਾਲਾਂ 'ਚ ਲਾਉਣਾ ਔਖਾ ਹੋ ਜੂਗਾ, ਕਿਉਂਕਿ ਵਾਲਾਂ ਦੇ ਵਿੱਚ ਦੀ ਨਿਕਲ ਜੂਗਾ ਤੇ ਸਿਰ 'ਤੇ ਲੱਗਣਾ ਨਹੀਂ ਗਾ। ਮਾੜਾ ਜਿਹਾ ਹੋਰ ਪਾਉਂਗੀ, ਹਲਕਾ ਜਿਹਾ। ਹਾਂਜੀ, ਪੇਸਟ ਆਪਣਾ ਵਧੀਆ ਬਣ ਗਿਆ, ਦੇਖੋ ਚੰਗੀ ਤਰ੍ਹਾਂ। ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਚੰਗੀ ਤਰ੍ਹਾਂ। ਤੇ ਜਿਹੜਾ ਇਹ ਆਪਣਾ ਲੋਹੇ ਦਾ ਬਰਤਨ ਹੈਗਾ, ਇਹਦਾ ਜਿਹੜਾ ਆਇਰਨ ਹੈਗਾ ਉਹ ਇਹਦੇ ਵਿੱਚ ਮਿਕਸ ਹੋ ਜੂ ਜਿਹੜਾ ਆਪਾਂ ਮਿਸ਼ਰਣ ਬਣਾਇਆ ਹੈਗਾ, ਤੇ ਇਹਦੇ ਨਾਲ ਵਾਲ ਆਪਣੇ ਲੰਬੇ, ਮਜ਼ਬੂਤ ਤੇ ਸਿਲਕੀ ਹੋਣਗੇ। ਤੇ ਇਹਨੂੰ ਆਪਾਂ ਰੱਖ ਦਈਏ ਢੱਕ ਕੇ, ਤੇ ਜਦੋਂ ਮੈਂ ਇਹ ਤਿਆਰ ਹੋਊਗਾ ਉਦੋਂ ਫਿਰ ਮੈਂ ਆਪਣੇ ਵਾਲਾਂ 'ਤੇ ਲਾ ਕੇ ਤੁਹਾਨੂੰ ਦਿਖਾਉਂਗੀ। ਗ੍ਰੇਸੀ, ਇਹ ਕੀ ਚੱਬੀ ਜਾਨੀ ਹੈ? ਲੇਟੇ ਲਾ ਦੇ ਇਹਦੇ ਤੇ, ਲੇਟੇ ਲਾਈ। ਚੰਗਾ ਫਿਰ, ਤੈਨੂੰ ਲੈ ਕੇ ਨਹੀਂ ਜਾਣਾ ਫਿਰ। ਹੁਣ ਕਿਵੇਂ ਮੂੰਹ ਚੱਕ ਲਿਆ ਹੈ? ਗੱਲ ਨਹੀਂ ਸੁਣਦੀ ਹੁੰਦੀ ਤੂੰ। ਤੈਨੂੰ ਮੈਂ ਲੈ ਕੇ ਨਹੀਂ ਜਾਂਦੀ ਗੀ, ਚੰਗਾ? ਤੂੰ ਘਰੇ ਰਹੀਂ ਫਿਰ, ਮੈਂ ਗੱਡੀ 'ਚ ਜਾਊਂਗੀ, ਤੂੰ ਘਰੇ ਰਹੀਂ। ਚੱਲ ਨਵੀ, ਚੱਲ ਗਏ ਓਏ, ਚੱਲ ਚੱਲ ਗਏ, ਇਹ ਘਰੇ ਰਹੂਗੀ। ਨਵੀ ਬੰਨੀ ਕੀ ਝਾਕਦੀ ਐ? ਜਾਂਦੇ ਹਾਂ ਅਸੀਂ, ਤੂੰ ਘਰੇ ਰਹੀਂ ਚੰਗਾ। ਹੁਣ ਤੈਨੂੰ ਸੁਣਨ ਲੱਗ ਗਿਆ ਹੈ? ਕਿੱਥੇ ਜਾਵਾਂਗੇ ਆਪਾਂ? ਕਿੱਥੇ ਜਾਵਾਂਗੇ? ਹੈਂ? ਤੂੰ ਜਾਏਂਗੀ ਨਾਲ? ਹੈਂ? ਜਾਏਂਗੀ? ਬਾਹਲੀ ਭੈੜੀ। ਅੱਜ ਅਸੀਂ ਬਣਾਵਾਂਗੇ ਸਾਬਤੀ ਮੂੰਗੀ ਤੇ ਦਲੇ ਛੋਲੇ ਭਿਉਂ ਕੇ ਰੱਖਤੇ। ਤੇ ਇੱਧਰ ਗਗਨ ਲਸਣ ਛਿੱਲੀ ਜਾਂਦੀ ਹੈਗੀ, ਦਾਲ ਇਹਨੇ ਭਿਉਂਤੀ। ਜੀ ਆਪਣਾ ਪੇਸਟ ਵੀ ਤਿਆਰ ਹੋ ਗਿਆ। ਹਾਂਜੀ, ਇਹਦੇ ਵਿੱਚ ਆਪਾਂ ਨੇ ਪਾਣੀ ਹੋਰ ਪਾ ਲਿਆ ਥੋੜ੍ਹਾ ਜਿਹਾ ਤੇ ਇੱਕ ਚਮਚਾ ਮੈਂ ਦਹੀਂ ਦਾ ਹੋਰ ਪਾਇਆ ਗਾ ਤੇ ਇਹਨੂੰ ਪਤਲਾ ਕਰ ਲਿਆ ਤੇ ਇਹਦਾ ਰੰਗ ਵੀ ਕਾਲਾ ਹੋ ਗਿਆ ਹੁਣ। ਹਾਂਜੀ, ਹੁਣ ਮੈਂ ਵਾਲਾਂ ਤੇ ਲਾ ਕੇ ਦਿਖਾਉਂਦੀ ਹਾਂ ਤੁਹਾਨੂੰ।
ਐਂ ਕਰਕੇ ਲਾਉਣਾ ਤੁਸੀਂ। ਨਾਲੇ ਤਾਂ ਜਿਹੜੀ ਤੁਹਾਡੇ ਵਾਲਾਂ ਦੀ ਸਿੱਕਰੀ ਖਤਮ ਹੋ ਜੂਗੀ, ਨਾਲੇ ਵਾਲ ਦੇਖਿਓ ਸਿਲਕੀ ਸਿਲਕੀ ਹੋ ਜਾਣਗੇ। ਇਹਨਾਂ ਚੀਜ਼ਾਂ ਦੀ ਅਸੀਂ ਤੇਲ ਬਣਾ ਕੇ ਘਰੇ ਲਾਉਂਦੇ ਹਾਂ। ਹਾਂਜੀ, ਗਗਨ ਕਹਿੰਦੀ ਚੱਲ ਮੈਂ ਲਾ ਦਿੰਨੀ ਆ, ਕਿਉਂਕਿ ਉਹ ਨਾ ਡੁੱਲਦਾ ਸੀਗਾ ਜ਼ਿਆਦੇ। ਤੇ ਬਸ ਇੰਨੇ ਕੁ 'ਚ ਰਹਿ ਗਏ। ਹਾਂਜੀ, ਚੰਗੀ ਤਰ੍ਹਾਂ ਲੱਗ ਗਿਆ ਆਪਣਾ ਜਿਹੜਾ ਪੇਸਟ ਸੀਗਾ ਜੀ। ਇਹਦੇ ਜਿਹਦੇ ਵਾਲ ਵੀ ਝੜਦੇ ਆ ਨਾ, ਉਹ ਵੀ ਆਉਣ ਲੱਗ ਜਾਂਦੇ ਆ ਇਹਦੇ ਨਾਲ। ਤੇ ਇਹ ਤੁਸੀਂ ਲਾ ਕੇ ਦੇਖਿਓ। ਦੇਖੋ, ਇਹ ਕਾਲਾ ਕਾਲਾ ਹੋ ਗਿਆ ਜਮਾ, ਇਹਦਾ ਕਲਰ ਬਦਲ ਗਿਆ। ਤੇ ਜੇ ਆਪਾਂ ਰਾਤ ਨੂੰ ਭਿਉਂ ਕੇ ਲਾਉਂਦੇ ਤਾਂ ਇਸ ਤੋਂ ਵੀ ਜ਼ਿਆਦਾ ਇਹਦਾ ਕਲਰ ਜਿਹੜਾ ਬਲੈਕ ਹੋ ਜਾਂਦਾ। ਨਾਲ ਤਾਂ ਆਪਣੇ ਵਾਲ ਕਾਲੇ, ਨਾਲੇ ਵਧੀਆ ਮਜ਼ਬੂਤ ਬਣਦੇ ਹੈਗੇ, ਕਿਉਂਕਿ ਜਿਹੜਾ ਇਹਦਾ ਸਰਬਲੋਹ ਦਾ ਆਇਰਨ ਹੈ, ਉਹ ਇਹਦੇ ਵਿੱਚ ਮਿਸ਼ਰਣ ਦੇ ਵਿੱਚ ਘੁਲ ਜਾਂਦਾ ਹੈਗਾ। ਲਓ ਜੀ, ਹੁਣ ਗਗਨ ਲਾ ਲੂਗੀ। ਲਾ ਲਾ। ਠੰਡਾ ਠੰਡਾ ਹੈ ਨਾ, ਆਰਾਮਦਾਰੀ ਜਿਹੀ ਹੁੰਦੀ ਹੈ ਸਿਰ ਨੂੰ। ਬਸ ਤੁਸੀਂ ਨਾ ਬਸ ਐਂ ਲਾ ਹੀ ਲੈਣਾ, ਇਹਦੀ ਕੋਈ ਮਾਲਿਸ਼ ਕਰਨ ਦੀ ਤੁਹਾਨੂੰ ਲੋੜ ਨਹੀਂ। ਵੱਧ ਤੋਂ ਵੱਧ ਤੁਸੀਂ ਇਹਦੇ ਤੇ ਇੱਕ ਵੀ ਇਹ ਡਿੱਗੇ ਨਾ ਭੁਰ ਭੁਰ ਕੇ, ਤੇ ਤੁਸੀਂ ਲਿਫਾਫਾ ਆਪਦੇ ਸਿਰ ਤੇ ਚੜ੍ਹਾ ਸਕਦੇ ਹੋ ਜਾਂ ਕੋਈ ਪਤਲਾ ਕੱਪੜਾ ਬੰਨ੍ਹ ਲਓ।
ਤੇ ਦੇਖੀ, ਨਾਲ ਤਾਂ ਇਹਦੇ ਨਾਲ ਖੁਰਕ ਟਿਕ ਜਾਂਦੀ ਹੈ, ਨਾਲੇ ਇਹਦੇ ਨਾਲ ਆਰਾਮਦਾਰੀ ਆਉਂਦੀ ਹੈਗੀ ਸਿਰ ਨੂੰ ਤੇ ਅੱਖਾਂ ਨੂੰ ਵੀ ਠੰਡਕ ਮਿਲਦੀ ਹੈਗੀ। ਐਡੀ ਵਧੀਆ ਚੀਜ਼ ਹੈ ਇਹ। ਤੇ ਜਿਹੜੇ ਵੀ ਮੇਰੇ ਭੈਣ ਭਰਾ ਦੇਖਦੇ ਆ, ਜ਼ਰੂਰ ਲਾ ਕੇ ਦੇਖਿਓ ਇਹਨੂੰ, ਤੁਹਾਨੂੰ ਪਤਾ ਲੱਗ ਜੂਗਾ। ਤੇ ਕਿਉਂਕਿ ਜਦੋਂ ਤੁਸੀਂ ਆਪ ਲਾ ਕੇ ਦੇਖੋਗੇ ਤੇ ਤੁਹਾਡੇ ਵਾਲਾਂ ਦਾ ਵੀ ਤੁਹਾਨੂੰ ਪਤਾ ਲੱਗੂਗਾ। ਤੇ ਇਸ ਤੋਂ ਬਾਅਦ ਆਪਾਂ ਇੱਕ ਦਿਨ ਤੁਹਾਨੂੰ ਜਿਹੜਾ ਐਲੋਵੀਰਾ ਅਸੀਂ ਲਾਉਂਦੇ ਹਾਂ, ਉਹ ਵੀ ਲਾ ਕੇ ਦਿਖਾਵਾਂਗੇ, ਉਹ ਕਿਵੇਂ ਲਾਉਂਦੇ ਹਾਂ ਅਸੀਂ। ਲਓ ਜੀ, ਗਗਨ ਨੇ ਵੀ ਲਾ ਲਿਆ ਆਪਦੇ ਸਾਰੇ ਸਿਰ ਤੇ ਲਾ ਕੇ। ਇਹਦੇ ਥੋੜ੍ਹਾ ਜਿਹਾ ਆਰ ਕਰਨਾ ਪੈਂਦਾ ਤੇ ਚੀਜ਼ ਬਹੁਤ ਵਧੀਆ ਇਹ। ਤੇ ਹੁਣ ਅਸੀਂ ਅੱਧਾ ਕੁ ਘੰਟਾ ਰੱਖਾਂਗੇ ਇਹਨੂੰ ਲਾ ਕੇ ਤੇ ਫਿਰ ਨਹਾ ਲਾਂਗੇ। ਦੇਖੋ, ਕੌਲਾ ਵੀ ਸਾਡਾ ਸਾਫ਼ ਹੋ ਗਿਆ ਜਮਾਂ, ਐ ਚਮਕ ਗਿਆ ਜਿੱਥੇ ਜਿੱਥੇ ਉਹ ਪੇਸਟ ਪਿਆ ਸੀ। ਹਾਂਜੀ, ਸ਼ੈਂਪੂ ਤੁਸੀਂ ਕੋਈ ਵੀ ਲਾ ਸਕਦੇ ਆ। ਆਹ ਦੇਖੋ, ਨੇੜੇ ਦਿਖਾਈ। ਇਹਦਾ ਜਿਹੜਾ ਜਿਹੜਾ ਆਪਾਂ ਪੇਸਟ ਲਾਇਆ ਸੀ ਨਾ, ਸਾਰਾ ਕਾਲਾ ਕਾਲਾ ਹੋ ਗਿਆ, ਕਲਰ ਬਲੈਕ ਹੋ ਗਿਆ ਇਹਦਾ। ਇਹ ਵਾਲ ਵੀ ਕਾਲੇ ਰੱਖਦਾ ਗਾ। ਪਹਿਲੇ ਇਹਨੂੰ ਆਪਾਂ ਖੋਲ ਕੇ ਨਾ ਜੂੜੇ ਨੂੰ ਧੋ ਲਾਂਗੇ। ਸ਼ੈਂਪੂ ਵੀ ਆਪਾਂ ਇੰਨਾ ਕੁ ਲਾਵਾਂਗੇ। ਲਓ, ਵਾਲ ਆਪਾਂ ਨੇ ਧੋ ਲਏ ਤੇ ਮਾੜਾ ਜਿਹਾ ਮੈਂ ਤੌਲੀਏ ਨੂੰ ਸਾਫ਼ ਕਰਕੇ ਦਿਖਾਉਂਦੀ ਹਾਂ। ਤੇ ਆਹ ਜਿਹੜਾ ਮਾੜਾ ਮੋਟਾ ਫੂਸ ਜਿਹਾ ਨਾ, ਇਹ ਕੰਘੇ ਨਾਲ ਨਿਕਲ ਜੂਗਾ।
ਹਾਂਜੀ, ਨਹਾ ਲਈ ਸੀਗੀ ਮੈਂ ਤੇ ਵਾਲ ਹਜੇ ਮੇਰੇ ਸੁੱਕੇ ਨਹੀਂ, ਤੇ ਜਿਹੜਾ ਮੂੰਹ ਤੇ ਵੀ ਨਾ ਐ ਮੂੰਹ ਐ ਲੱਗਦਾ ਜਿਵੇਂ ਕੁਛ ਲਾਇਆ ਹੁੰਦਾ ਗਾ, ਤੇ ਮੂੰਹ ਵੀ ਸਾਫ਼ ਸਾਫ਼ ਹੋ ਜਾਂਦਾ ਗਾ। ਤੇ ਕਿਉਂਕਿ ਦਹੀਂ ਪਾਈ ਹੋਈ ਸੀਗੀ, ਦਹੀਂ ਦਾ ਅਸਰ ਹੁੰਦਾ। ਗਗਨ ਨੇ ਹਜੇ ਨਹਾਉਣਾ ਗਾ, ਤੇ ਜਦੋਂ ਆਪਣੇ ਵਾਲ ਸੁੱਕ ਗਏ ਤੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਕਿੰਨੇ ਵਧੀਆ ਸਿਲਕੀ ਸਿਲਕੀ ਬਣ ਜਾਂਦੇ ਹੈਗੇ। ਵਾਲ ਆਪਣੇ ਸੁੱਕ ਗਏ। ਜੇ ਤੁਸੀਂ ਸੀਰਮ ਲਾਉਂਦੇ ਆ ਤਾਂ ਮਾੜਾ ਜਿਹਾ ਲਾ ਸਕਦੇ ਹੋਗੇ। ਤੇ ਵਾਲ ਜਿਹੜੇ ਆਪਣੇ ਚੰਗੀ ਤਰ੍ਹਾਂ ਸੁੱਕ ਗਏ ਵੀ ਓਨੇ ਹੀ ਥੋੜੇ ਸਲਾਬੇ ਜਿਹੇ ਹੈਗੇ, ਤੇ ਵਧੀਆ ਸਿਲਕੇ ਸਿਲਕੇ ਹੋ ਗਏ, ਕੂਲੇ ਕੂਲੇ ਹੋ ਗਏ ਵਾਲ। ਹਾਂਜੀ, ਮੇਰੇ ਵਾਲ ਤਾਂ ਸੁੱਕ ਗਏ ਤੇ ਮਾੜੇ ਮੋਟੇ ਸਿੱਲੇ ਜਿਹੇ ਹੈਗੇ, ਆਹ ਦੇਖੋ। ਤੇ ਗਗਨ ਨੇ ਹਜੇ ਸੁਕਾਏ ਨਹੀਂ, ਉਹਨੇ ਤਾਂ ਜੂੜਾ ਹੀ ਹੁਣ ਖੋਲ੍ਹਿਆ ਗਾ। ਤੇ ਨਹੀਂ ਮੈਂ ਉਹਦੇ ਵਾਲ ਵੀ ਦਿਖਾਉਂਦੀ, ਚੱਲ ਉਹਦੇ ਵਾਲ ਮੈਂ ਸੁਬਾਹ ਦਿਖਾ ਦੂੰਗੀ, ਕਿਉਂਕਿ ਸੁੱਕੇ ਤੋਂ ਹੀ ਪਤਾ ਲੱਗਦਾ ਗਾ। ਹਰੇਕ ਚੀਜ਼ ਦੀ ਆਪਾਂ ਆਪ ਸੰਭਾਲ ਕਰ ਸਕਦੇ ਹੈਗੇ, ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧਿਆਨ ਕਰਕੇ। ਤੇ ਲਓ ਜੀ, ਗਗਨ ਨੇ ਵੀ ਜੂੜਾ ਖੋਲ੍ਹ ਲਿਆ, ਪਰ ਇਹਦੇ ਵਾਲ ਨਹੀਂ ਸੁੱਕੇਗੇ, ਤੇ ਸੁਬਾਹ ਦਿਖਾ ਦੂੰਗੀ ਇਹਦੇ ਵਾਲ ਮੈਂ। ਤੇ ਵੈਸੇ ਬਹੁਤ ਵਧੀਆ, ਸਿਰ ਵੀ ਵਧੀਆ ਨਿਖਰਦਾ ਹੈ ਨਾ।
ਹੂੰ।
ਕਿਵੇਂ ਜਿਹਾ ਲੱਗਦਾ, ਹੌਲਾ ਜਿਹਾ ਲੱਗਦਾ ਕਿ ਕਿਵੇਂ?
ਬਹੁਤ ਲੱਗਦਾ।
ਜਦੋਂ ਲਾਇਆ ਸੀ ਕਹਿੰਦੀ ਅੱਖਾਂ ਠੰਡਾ ਠੰਡਾ ਲੱਗਦਾ ਹੈ ਨਾ, ਅੱਖਾਂ ਨੂੰ ਵੀ ਠੰਡਕ ਜਿਹੀ ਮਿਲਦੀ ਹੈਗੀ।
ਨਹੀਂ, ਵਧੀਆ ਠੰਡਾ ਠੰਡਾ ਲੱਗਦਾ ਸੀ, ਆਰਾਮਦਾਰੀ ਆਈ ਸਿਰ 'ਚ ਨੂੰ।
ਹਾਂ, ਤੇ ਨਵੀ ਦੇ ਰਹਿ ਗਿਆ ਲਾਉਣ ਵਾਲਾ, ਇਹਦੇ ਲਾਵਾਂਗੇ ਐਤਵਾਰ ਨੂੰ, ਹਨਾ ਨਵੀ? ਲਾਉਣਾ ਤੇ ਇਹਦੇ ਅੱਜ ਹੀ ਸੀ, ਪਰ ਇਹਨੇ ਲਵਾਇਆ ਨਹੀਂਗਾ, ਕਹਿੰਦੀ ਮੈਨੂੰ ਫਿਰ ਸਿਰ ਨਹਾਉਣਾ ਪਊਗਾ। ਹਾਂਜੀ, ਜਿਹੜਾ ਅੱਜ ਆਪਾਂ ਨੇ ਪੇਸਟ ਬਣਾ ਕੇ ਵਾਲਾਂ ਤੇ ਲਾਇਆ ਹੈਗਾ, ਜੇ ਇਹ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਇਹਦੇ ਬਹੁਤ ਫਾਇਦੇ। ਇਹ ਚੀਜ਼ਾਂ ਆਪਣੇ ਘਰ 'ਚ ਹੀ ਹੁੰਦੀਆਂ ਹੈਗੀਆਂ, ਬਸ ਆਪਾਂ ਲਾਉਣ ਦੀ ਤੇ ਬਣਾਉਣ ਦੀ ਘੋਲ ਕਰ ਲੈਂਦੇ ਹੈਗੇ, ਤੇ ਫਾਇਦੇ ਇਹਦੇ ਬਹੁਤ ਸਾਰੇ ਹੈਗੇ। ਹਾਂਜੀ, ਜੇ ਤਾਂ ਮੇਥੀ ਦਾਣਾ ਜਿਹੜਾ ਸਾਬਤ ਆ ਫਿਰ ਤਾਂ ਤੁਸੀਂ ਘਰੇ ਗ੍ਰਾਈਂਡ ਕਰ ਲਓ, ਤੇ ਕਲੌਂਜੀ ਵੀ ਗ੍ਰਾਈਂਡ ਹੋ ਜੂਗੀ ਤੇ ਔਲੇ ਵੀ ਗ੍ਰਾਈਂਡ ਹੋ ਜਾਂਦੇ ਹੈਗੇ। ਮੇਰੇ ਕੋਲ ਇਹ ਸਮਾਨ ਨਾ ਪਹਿਲਾਂ ਹੀ ਪਿਆ ਸੀਗਾ, ਕਿਉਂਕਿ ਮੈਂ ਤੇਲ ਵਗੈਰਾ ਜਿਹੜਾ ਅਸੀਂ ਘਰੇ ਹੀ ਬਣਾ ਕੇ ਲਾਉਂਦੇ ਹੈਗੇ, ਇਹਦੀ ਵੀ ਵੀਡੀਓ ਆਪਾਂ ਨੇ ਪਾਈ ਹੋਈ ਹੈਗੀ, ਤੇ ਤਾਂ ਕਰਕੇ ਮੇਰੇ ਕੋਲ ਸੀਗਾ ਸਮਾਨ ਇਹ, ਤੇ ਆਪਾਂ ਨੇ ਅੱਜ ਵਰਤ ਲਿਆ। ਤੇ ਇਹ ਪਹਿਲਾਂ ਵੀ ਮੈਂ ਲਾਇਆ ਸੀਗਾ, ਤੇ ਪਹਿਲਾਂ ਮੈਂ ਆਖਿਆ ਚਲੋ ਜਿੰਨਾ ਚਿਰ ਮੈਨੂੰ ਕੋਈ ਰਿਜ਼ਲਟ ਨਹੀਂ ਇਹਦਾ ਸਹੀ ਮਿਲਦਾ, ਉਨਾ ਚਿਰ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਨਹੀਂ ਕਰਦੀ। ਇਸ ਕਰਕੇ ਹੁਣ ਮੈਨੂੰ ਇਹਦਾ ਪੂਰਾ ਵਿਸ਼ਵਾਸ ਤੇ ਤਸੱਲੀ ਹੋ ਗਈ ਵੀ ਇਹ ਚੀਜ਼ ਵਧੀਆ ਹੈਗੀ, ਇਸ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਹੁਣ ਸ਼ੇਅਰ ਕੀਤੀ ਹੈਗੀ। ਤੇ ਵਾਲ ਦੇਖੋ, ਨਾ ਤਾਂ ਮੇਰੇ ਤੇਲ ਲੱਗਿਆ ਗਾ, ਕੁਛ ਨਹੀਂ ਲੱਗਿਆ, ਪਰ ਵਾਲ ਮੇਰੇ ਵਧੀਆ ਸਿਲਕੀ ਸਿਲਕੀ ਹੈਗੇ। ਜੇ ਜਿਵੇਂ ਕਿ ਤੁਹਾਡੇ ਨਾ ਵਾਲ ਵੀ ਝੜ ਜਾਂਦੇ ਕਈ ਵਾਰੀ ਹੈ ਨਾ, ਜਿਵੇਂ ਮੇਰੇ ਇੱਥੇ ਐਂ ਹੋ ਗਏ ਸੀਗੇ, ਤੇ ਮੈਂ ਅੱਗੇ ਪਹਿਲਾਂ ਗਗਨ ਨੂੰ ਦਿਖਾ ਕੇ ਐਂ ਹਟੀ ਹੈਗੀ, ਤੇ ਮੇਰੇ ਸਾਰੇ ਨਿੱਕੇ ਨਿੱਕੇ ਵਾਲ ਆਏ ਪਏ ਹੈਗੇ, ਨਵੀਂ ਗਰੋਥ ਆ ਗਈ ਵਾਲਾਂ ਦੀ।
ਤੇ ਜਿਹੜਾ ਆਪਾਂ ਤੇਲ ਲਾਉਂਦੇ ਆ, ਉਹਦੇ ਨਾਲ ਹੀ ਆ ਗਈ। ਦੇਖ ਲਓ, ਮੇਥੀ ਦਾਣੇ ਦਾ ਇੰਨਾ ਫਾਇਦਾ ਹੁੰਦਾ ਗਾ ਤੇ ਇਹਦੇ ਖਾਣ ਦੇ ਵੀ ਫਾਇਦੇ ਆ ਤੇ ਇਹਦੇ ਲਾਉਣ ਦੇ ਵੀ ਫਾਇਦੇ ਹੈਗੇ। ਜੇ ਤੁਸੀਂ ਇਹਨੂੰ ਰਾਤ ਨੂੰ ਭਿਉਂ ਕੇ ਲਾਉਂਗੇ, ਇਹ ਜ਼ਿਆਦਾ ਕਾਲਾ ਕਾਲਾ ਹੋ ਜਾਊਗਾ ਪੇਸਟ, ਤੇ ਸੁਬਾਹ ਤੁਸੀਂ ਲਾ ਲਓ ਤੇ ਅੱਧਾ ਕੁ ਘੰਟਾ, ਅੱਧਾ ਘੰਟਾ 20 ਮਿੰਟ ਲਾ ਕੇ ਰੱਖ ਲਓ ਤੇ ਫਿਰ ਨਹਾ ਲਓ, ਤੇ ਇਹਦਾ ਜਿਹੜਾ ਰਿਜ਼ਲਟ ਆ ਤੁਹਾਨੂੰ ਨਾਲ ਦੀ ਨਾਲ ਹੀ ਮਿਲੂਗਾ, ਬਹੁਤ ਵਧੀਆ ਗਾ। ਤੇ ਜੇ ਆਪਾਂ ਪਹਿਲਾਂ ਤੋਂ ਹੀ ਵਾਲਾਂ ਦੀ ਸੰਭਾਲ ਕਰਨ ਲੱਗ ਜਾਈਏ ਤਾਂ ਨਾਲੇ ਸੰਘਣੇ ਰਹਿਣਗੇ ਵਾਲ, ਨਾਲੇ ਮਜ਼ਬੂਤ ਰਹਿਣਗੇ ਤੇ ਨਾਲੇ ਲੰਬਾਈ ਇਹਨਾਂ ਦੀ ਜਮਾਂ ਨਹੀਂ ਘਟਣੀਗੀ ਤੇ ਲੰਬਾਈ ਇਹਨਾਂ ਦੀ ਵੱਧਦੀ ਤੁਰੀ ਜਾਊਗੀ। ਇਹਦੇ ਇੰਨੇ ਫਾਇਦੇ ਹੈਗੇ। ਜਿਨ੍ਹਾਂ ਦੇ ਵਾਲ ਵੱਧਦੇ ਨਹੀਂ, ਛੋਟੇ ਆ, ਉਹ ਇਹ ਚੀਜ਼ ਜ਼ਰੂਰ ਲਾਇਓ ਤੇ ਕਿਉਂਕਿ ਇਹ ਚੀਜ਼ਾਂ ਆਪਣੇ ਘਰ ਵਿੱਚ ਹੀ ਹੁੰਦੀਆਂ ਹੈਗੀਆਂ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਛੋਟਾ ਜਿਹਾ ਕਮੈਂਟ ਕਰ ਦਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਫਿਰ ਮੈਨੂੰ ਹੌਸਲਾ ਹੋ ਜਾਂਦਾ ਵੀ ਮੇਰੀ ਵੀਡੀਓ ਇਹਨਾਂ ਨੂੰ ਵਧੀਆ ਲੱਗੀ। ਤੇ ਹੁਣ ਆਪਾਂ ਨਵੀਆਂ ਨਵੀਆਂ ਵੀਡੀਓ ਇਹਨਾਂ ਚੀਜ਼ਾਂ 'ਤੇ ਹੀ ਬਣਾਇਆ ਕਰਾਂਗੇ। ਤੇ ਹੁਣ ਆਪਾਂ ਵੀਡੀਓ ਦੇ ਕਰਾਂਗੇ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।